ਨਹੀਂ।
ਕਰਮਜੀਤ ਕੌਰ ਹੈ ਜੀ।
ਕੀ ਕਹਿਣਾ ਚਾਹੁੰਦੇ ਜੀ? ਕਿਹੜਾ ਪਿੰਡ ਆ ਤੁਹਾਡਾ?
ਚੰਦਪੁਰ ਵੇਲਾ ਹੈ ਜੀ ਸਾਡਾ ਪਿੰਡ।
ਕੀ ਕਹਿਣਾ ਚਾਹੁੰਦੇ?
ਅਸੀਂ ਕਿਆ ਕਹਿਣਾ ਮਹਾਰਾਜ, ਸਾਡੇ ਹੁਣ ਦੇਖ ਲਓ ਕਿਆ ਹਾਲਤ ਹੈ, ਤੁਸੀਂ ਦੇਖੀ ਹੋਈ ਹੈ। ਕੋਈ ਸੁਣਦਾ ਹੋਵੇ ਤਾਂ ਕਰ ਦੇਵੇ ਮਾੜਾ ਮੋਟਾ ਸਾਡਾ ਹੀਲਾ, ਨਹੀਂ ਤਾਂ ਫਿਰ ਹੁਣ ਪਿੰਡ ਵਾਲੇ ਹੀ ਜਾਣਾ ਪਾਣੀ ਸਾਰਾ। ਫਿਰ ਆਪੇ ਸਾਰੇ ਪਿੰਡ ਦੇ ਜਦ ਹਾਹਾਕਾਰ ਮਚਣੀ, ਸਾਰਾ ਪਿੰਡ ਬੋਲੂਗਾ। ਹੁਣ ਹਲਾਸੀ ਬੋਲਦੇ, ਜਿਹਨੂੰ ਦੁੱਖ ਹੁੰਦਾ ਬੋਲਣਾ ਤਾਂ ਉਹਨੇ ਹੀ ਹੈ, ਰੋਣਾ ਤਾਂ ਉਹਨੇ ਹੀ ਹੈ। ਜਿਹਨੂੰ ਭੁੱਖ ਲੱਗੀ ਵੀ ਉਹਨੇ ਕਹਿਣਾ ਵੀ ਮੈਨੂੰ ਭੁੱਖ ਲੱਗੀ ਵੀ।
ਕਿੰਨੀ ਜ਼ਮੀਨ ਹੜ ਗਈ ਜੀ?
ਸਾਡੀ ਚਾਰ ਕਿੱਲੇ ਪਹਿਲਾਂ ਇੱਕ ਜਗ੍ਹਾ ਹੜੀ ਇਕੱਠਾ ਟੱਕਤਾ, ਹੁਣ ਦੇਖ ਲਓ ਅੱਠ ਨੌ ਕਿੱਲੇ ਤੇ ਇੱਥੇ ਸਾਡੇ ਪੰਜਾਂ ਭਾਈਆਂ ਦੇ ਛੇਆਂ ਦੇ, ਉਹਨਾਂ ਵਿੱਚੋਂ ਕੋਈ ਸਵਾ ਕੁ ਕਿੱਲਾ ਰਹਿ ਗਿਆ। ਹੁਣ ਫੇਰ ਸਾਡੀ ਜ਼ਮੀਨ ਨੂੰ ਵਾਢਾ ਲੱਗ ਗਿਆ ਜਿੱਦਣ ਦਾ ਆਹ ਪਾਣੀ ਤੇਜ਼ ਆਇਆ, ਡੈਮ ਦਾ ਪਾਣੀ। ਸਾਤੇ ਤਾਂ ਖੜਿਆ ਵੀ ਨਾ ਜਾਂਦਾ ਦੇਖ ਕੇ।
ਕਰੇਟ ਤਾਂ ਕਹਿੰਦੇ ਲਾਏ ਆ ਤੁਹਾਡੇ।
ਕਰੇਟ ਨੂੰ ਕਿਆ ਕਰਨਾ, ਜੇ ਠੀਕ ਹੁੰਦੇ ਲੱਗੇ ਵੇ ਕਰੇਟ ਤਾਂ ਉਹ ਡਿੱਗਦੇ ਨਾ, ਨਾ ਸਾਡੀ ਜ਼ਮੀਨ ਹੜਦੀ। ਜਿੱਦਣ ਤੱਕ ਖੜਾ ਤਾਂ ਤਾਂ ਨਹੀਂ ਹੜੀ, ਹੁਣ ਪਾਣੀ ਵੀ ਜ਼ਿਆਦਾ ਆ ਗਿਆ, ਕਰੇਟ ਵੀ ਹੜ ਗਏ, ਟੇਢੇ ਹੋ ਗਏ। ਕੋਈ ਦੋ ਦਿਨ ਕੱਢੂਗੇ, ਚਾਰ ਦਿਨ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ, ਜੇ ਗਾਂ ਸਾਤੇ ਲੈਣੀਆਂ ਵੋਟਾਂ ਤਾਂ ਮਾੜੀ ਮੋਟੀ ਸਾਡੀ ਕੋਈ ਸੁਣਾਈ ਕਰ ਦਿਓ, ਨਹੀਂ ਤਾਂ ਫਿਰ ਅਸੀਂ ਕਾਹਨੂੰ ਪਾਣੀਆਂ ਵੋਟਾਂ, ਕਿਆ ਫਾਇਦਾ ਸਾਨੂੰ? ਅਸੀਂ ਕਿਆ ਕਰਨਾ, ਸਾਡੀ ਤਾਂ ਜਿਹੜੀ ਹੈ ਜ਼ਿੰਦਗੀ ਹੈ, ਗਾਹਾਂ ਸਾਡੇ ਬੱਚਿਆਂ ਨੂੰ ਅਸੀਂ ਕਿਆ ਦੇ ਕੇ ਜਾਵਾਂਗੇ?
ਠੀਕ।
ਆਹੋ, ਹੁਣ ਅਸੀਂ ਕਿਆ ਦੇਣਾ, ਹੁਣ ਬੱਚਿਆਂ ਨੇ ਸਾਨੂੰ ਸੋਚਣਾ ਹੀ ਹੈ ਵੀ ਸਾਡੇ ਮਾਂ ਪਿਓ ਕਿਆ ਬਣਾ ਕੇ, ਜਾਂ ਕੋਈ ਨੌਕਰੀ ਨਾ ਮਿਲੀ ਅੱਜ ਤੱਕ, ਹੁਣ ਜ਼ਮੀਨ ਤੀ ਪਰ ਗੁਜ਼ਾਰਾ ਕਰਦੇ ਤੇ ਇਹ ਵੀ ਜਾਂਦੀ ਲੱਗੀ।
ਠੀਕ।
ਮਹਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜੀ?
ਕਹਿਣਾ ਕਿ ਸਰਕਾਰਾਂ ਨੂੰ ਬਥੇਰਾ ਡੱਕ ਹਟੇ ਜੀ।
ਹੂੰ।
ਉਹ ਦੋ ਤਿੰਨ ਸਾਲ ਦੀ ਸੜਕ ਹੜੀ ਵੀ ਸਾਡੀ, ਪਹਿਲਾਂ ਤਾਂ ਇਹਦੀ ਸਾਰ ਨਹੀਂ ਲਈ, ਜੇ ਲਈ ਲਈ ਤਾਂ ਹੁਣ ਆਹ ਪੱਥਰ ਬਰਸਾਤ ਲੱਗੀ ਤੇ ਸੁੱਟਣ ਲੱਗ ਪਏ।
ਹੂੰ। ਹੂੰ।
ਬਸ ਜਾਂ ਇਹਨੂੰ ਕਹਿੰਦੇ ਵੀ ਸਹੀ ਪ੍ਰੋਪਰ ਕੰਮ ਕਰੋ, ਤਾਂ ਕਹਿੰਦੇ ਨਹੀਂ, ਤੁਹਾਨੂੰ ਕੀ ਪਤਾ, ਅਸੀਂ ਪ੍ਰੋਪਰ ਹੀ ਕਰ ਰਹੇ। ਡੇਢ ਫੁੱਟ ਫੁੱਟ ਦੇ ਇਹਨਾਂ ਜਾਲ ਗੁੰਦ ਕੇ ਡੱਬੇ ਬਣਾ ਕੇ ਵਿੱਚ ਡੱਡੂ ਪੱਥਰ ਭਰਤੇ, ਸਾਈਡਾਂ ਦੇ ਲਾਏ ਬੜੇ ਪੱਥਰ। ਉਹ ਡੱਡੂ ਪੱਥਰ ਹੁਣ ਨਿਕਲੇ, ਠੋਕਰਾਂ ਡਿੱਗ ਗਈਆਂ, ਦਰਿਆ ਫੇਰ ਉਹੀ ਮਾਰ ਤੇ ਆ ਗਿਆ ਵਾ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹੀ ਕਹਿੰਦੇ ਵੀ ਜੇ ਸਾਡੀ ਬੇਨਤੀ ਸੁਣਦੇ ਆ ਤਾਂ ਇਹਨੂੰ ਆ ਕੇ ਛੇਤੀ ਪ੍ਰਬੰਧ ਕਰੇ, ਪ੍ਰਸ਼ਾਸਨ ਦੇਖੇ ਆ ਕੇ। ਪ੍ਰਸ਼ਾਸਨ ਵੀ ਕੋਈ ਨਹੀਂ ਆ ਰਿਹਾ ਇੱਥੇ, ਐਸਡੀਓ ਐਕਸ਼ਨ ਐਸਡੀਐਮ ਕੋਈ ਵੀ ਨਹੀਂ ਸਾਰ ਲੈ ਰਿਹਾ। ਕਮ ਸੇ ਕਮ ਹੜ੍ਹ ਤੋਂ ਬਾਅਦ ਗੇੜਾ ਤਾਂ ਮਾਰਨਾ ਚਾਹੀਦਾ ਵੀ ਕਿਆ ਸਥਿਤੀ ਹੈ ਤੁਹਾਡੀ, ਕਿਆ ਹੈ ਕਿਆ ਨਹੀਂ।
ਕੀ ਨਾਂ ਤੁਹਾਡਾ?
ਲੇਖ ਸਿੰਘ ਹੈ ਜੀ।
ਆਹ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਸਾਡਾ ਦਰਿਆ ਨੁਕਸਾਨ ਕਰਿਆ ਕਰਦਾ ਨਾ, ਇਹਦਾ ਪੱਕਾ ਬੰਦੋਬਸਤ ਹੋ ਜਾਵੇ ਤਾਂ ਅਸੀਂ ਕੁਝ ਦਿਨ ਜੀਵਾਂਗੇ, ਨਹੀਂ ਤਾਂ ਹਾਵੇ ਨਾਲ ਮਰ ਜਾਣਾ ਜਿਹੜਾ ਸਾਡਾ ਨੁਕਸਾਨ ਹੋ ਰਿਹਾ।
ਹਾਂ ਜੀ।
ਇਹਨਾਂ ਨੇ ਪਹਿਲੇ ਸਾਡੇ ਡੀਸਿਲਟਿੰਗ ਕਰਾਈ। ਡੀਸਿਲਟਿੰਗ ਮੀਨਜ਼ ਹੁੰਦਾ ਵੀ ਪਾਣੀ ਉੱਥੇ ਕੱਢਿਆ ਜਾਊਗਾ। ਇਹਨਾਂ ਨੇ ਪਾਣੀ ਉਲਟ ਪਾਸੇ ਪਾਤਾ ਇੱਧਰ। ਉਹ ਜਿਹੜੀ ਡੀਸਿਲਟਿੰਗ ਸੀ, ਉਹਦੇ ਮੋਹਰੇ ਬੰਨ੍ਹ ਲਵਾਤਾ ਪਾਰਲੇ ਪਿੰਡਾਂ ਦਾ, ਸਟੱਡ ਲਾਤਾ ਮੋਹਰੇ, ਉੱਥੇ ਪਾਣੀ ਜਾਣ ਦਾ ਮਤਲਬ ਹੀ ਕੋਈ ਨਹੀਂ ਰਿਹਾ। ਅੱਜ ਸਾਡਾ ਪਾਣੀ ਸਾਰਾ ਇੱਧਰ ਚੰਦਪੁਰ ਵੱਲ ਪੈ ਕੇ ਸਾਡੇ ਮਕਾਨ ਵੀ ਗਏ, ਸਾਡੇ ਬੋਰ ਵੀ ਗਏ, ਸਾਡੀ ਜ਼ਮੀਨ ਵੀ ਗਈ। ਵੀ ਦੱਸੋ ਅਸੀਂ ਕਿੰਨਾ ਕੁ ਨੁਕਸਾਨ ਝੱਲੀਏ?
ਜਦ ਅਸੀਂ ਇਹਨਾਂ ਨੂੰ ਕਹਿੰਦੇ ਕੰਮ ਡਿਟੇਲ ਨਾਲ ਢੰਗ ਨਾਲ ਸਹੀ ਨਾ ਕਰੋ, ਤਾਂ ਇਹ ਸਾਨੂੰ ਕਹਿੰਦੇ ਜੀ ਸਾਨੂੰ ਤੰਗ ਕਰਦੇ, ਸਾਡਾ ਕੰਮ ਵਿੱਚ ਵਿਘਨ ਪਾਉਂਦੇ। ਮੈਂ ਬਾਰਾਂ ਚੌਦਾਂ ਸਾਲ ਡਿਪਾਰਟਮੈਂਟ ਹੀ ਕੰਮ ਕਰਾਏ ਵੀ ਯਾਰ, ਮੈਨੂੰ ਤਜਰਬਾ, ਮੈਂ ਇਸ ਕਰਕੇ ਕਹਿੰਦਾ ਹੁਣ ਅਠਾਸੀ ਦਾ ਸਾਡੇ ਬੰਨ ਲੱਗਿਆ ਕਰਦੇ।
ਹੂੰ
ਅਸੀਂ ਅਠਾਸੀ ਦੇ ਬਾਅਦ ਤੁਸੀਂ ਲਾ ਲਓ ਵੀ ਅਸੀਂ ਪੱਚੀ ਸਤਾਈ ਸਾਲ ਚ ਵਿੱਚ ਸਾਨੂੰ ਇਹ ਵੀ ਨਾ ਪਤਾ ਲੱਗਿਆ ਬੰਨ ਕਿਸ ਢੰਗ ਨਾਲ ਲੱਗਦਾ।
ਕਿੰਨੀ ਜ਼ਮੀਨ ਸੀ ਤੁਹਾਡੀ?
ਸਾਡੀ ਜ਼ਮੀਨ ਸੀ ਸਾਢੇ ਅੱਠ ਕਿੱਲੇ ਇੱਥੇ ਤੇ ਤੇ ਚਾਰ ਸਾਢੇ ਚਾਰ ਕਿੱਲੇ ਦੇ ਥੱਲੇ ਤੇ, ਉਹ ਵੀ ਹੜ ਗਏ, ਇੱਕ ਟੋਲਾ ਨਹੀਂ ਦਿਖਿਆ ਉਹਨਾਂ ਚੋਂ ਵੀ।
ਹੂੰ ਕਿੰਨੀ ਰਹਿ ਗਈ ਹੁਣ?
ਹੁਣ ਤਾਂ ਤੁਹਾਨੂੰ ਦੱਸਿਆ ਡੂਢ ਕਿੱਲਾ ਹੈ ਇੱਥੇ ਜਿਹੜਾ ਰਹਿ ਗਿਆ, ਡੂਢ ਤੇ ਵੀ ਹੁਣ ਸਵਾ ਹੀ ਰਹਿ ਗਿਆ, ਹੋਰ ਤੱਕ ਹੋਇਆ ਕਰਦੀ, ਇਹ ਵੀ ਖਰਾ ਖਤਮ ਹੋਇਆ ਹਫ਼ਤੇ ਅੰਦਰ।
ਕਹਿੰਦੇ ਕਰੇਟ ਵਾਲ ਤਾਂ ਲਾਏ ਆ ਤੁਹਾਡੇ ਇੱਧਰ।
ਕਰੇਟ ਬਾਹਰ ਲਾਉਣ ਦਾ ਤਾਂ ਇਹ ਫਾਇਦਾ ਜੇ ਉਹ ਕਾਮਯਾਬ ਹੋਣ। ਜਦ ਇਹਨਾਂ ਨੇ ਪਾਣੀ ਡੈਮ ਦਾ ਆਇਆ, ਉਦਣ ਇਹਦੀ ਥੱਲੇ ਤੇ ਰੱਖ ਕੇ ਬੈੱਡ ਵਿੱਚੋਂ ਬੱਟਾ ਪਾਉਣਾ ਸ਼ੁਰੂ ਕਰਤਾ।
ਹੂੰ
ਕਿਆ ਇਹ ਕੰਮ ਪਹਿਲੇ ਨਹੀਂ ਹੋ ਸਕਦਾ? ਸਿਆਲ ਦੇ ਵਿੱਚ ਜਾਂ ਗਰਮੀਆਂ ਚੜ੍ਹਦੀਆਂ 'ਚ ਹੋ ਜਾਂਦਾ। ਜਿੱਦਣ ਥੱਲੇ ਧਾਨਾਂ ਵਾਲਿਆਂ ਨੂੰ ਲੋੜ ਪਈ ਪਾਣੀ ਦੀ, ਉਸ ਵੇਲੇ ਡੈਮ ਵਾਲਿਆਂ ਨੇ ਪਾਣੀ ਛੱਡਣਾ ਤਾਂ ਇਹਨਾਂ ਉਸ ਵੇਲੇ ਬੰਨ੍ਹ ਲਾਉਣਾ ਸ਼ੁਰੂ ਕਰਤਾ।
ਬਾਪੂ ਜੀ, ਮੈਂ ਦੇਖਿਆ ਪਿੱਛੇ ਆਂਦਾ ਸੀ ਆ, ਤੁਹਾਨੂੰ ਹੜ੍ਹ ਤਾਂ ਪਾਣੀ ਹੈਗਾ, ਪਿੱਛੇ ਪਾਣੀ ਟਿਊਬਵੈੱਲ ਦਾ ਲੱਗ ਰਿਹਾ ਸੀ ਮੋਟਰਾਂ ਦਾ।
ਉਹ ਤਾਂ ਜੀ ਹੁਣ ਕਿਸੇ ਪਿੰਡ 'ਚ ਹੋਊਗਾ ਰੋਡ।
ਤੁਹਾਨੂੰ ਇਹਦਾ ਦਰਿਆ ਦਾ ਪਾਣੀ ਲੱਗਦਾ ਨਹੀਂ ਹੈ?
ਨਹੀਂ, ਇਹ ਨਹੀਂ ਲੱਗਦਾ ਕਿਤੇ ਵੀ, ਬੋਰਾਂ ਦਾ ਹੀ ਆਪਣਾ।
ਇਹ ਹੜ੍ਹਨ ਵਾਸਤੇ ਹੈ।
ਬਸ ਇਹ ਸਾਡੀ ਮੌਤ ਦਾ ਖੂਹ ਹੈ ਸਾਨੂੰ। ਹਾਂਜੀ।
ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਤਾਂ ਅਸੀਂ ਕਹਿੰਦੇ ਵੀ ਦੇਖੋ ਤੁਹਾਨੂੰ ਅਸੀਂ ਵੋਟਾਂ ਪਾ ਕੇ ਮੋਹਰੇ ਲਿਆਂਦਾ, ਅਸੀਂ ਕਹਿੰਦੇ ਚਲੋ ਨਵੀਂ ਸਰਕਾਰ ਆਈ, ਕੋਈ ਸਾਡਾ ਗਾਹਾਂ ਵਾਸਤੇ ਕੋਈ ਭਲਾ ਹੋਊਗਾ। ਹੁਣ ਤੁਸੀਂ ਦੇਖ ਲਓ ਵੀ ਸਾਡਾ ਆਹ ਨੁਕਸਾਨ ਹੋਇਆ ਕਰਦਾ, ਉਹੀ ਹਾਲ ਸਾਡਾ ਪਹਿਲਾਂ ਤਾਂ ਉਹੀ ਹੋਣਾ।
ਹੂੰ
ਵੀ ਹੁਣ ਦੱਸੋ ਅਸੀਂ ਕਿੱਥੇ ਨੂੰ ਜਾਈਏ ਛੱਡ ਕੇ ਪਿੰਡ ਨੂੰ? ਸਾਡਾ ਰੋਟੀ ਰੋਜੀ ਦਾ ਸਾਧਨ ਖਤਮ ਹੋ ਗਿਆ ਹੁਣ। ਹਾਂਜੀ।
ਮੇਰਾ ਨਾਮ ਸਨੀ ਜੈਲਦਾਰ ਜੀ।
ਹਾਂ, ਕੀ ਕਹਿਣਾ ਚਾਹੁੰਦੇ?
ਕਹਿਣਾ ਕਿਆ ਜੀ, ਬਸ ਤੁਸੀਂ ਦਿਖਾਓ ਆਪਣੇ ਚੈਨਲ ਰਾਹੀਂ ਕਿ ਕਿਆ ਹੋ ਰਿਹਾ ਇੱਥੇ। ਸਾਡਾ ਦੁੱਖ ਜਿਹੜਾ ਹੈਗਾ ਆ, ਜਿਹੜਾ ਕਰੇਟ ਵਾਲ ਲਾਇਆ ਸੀ ਪਿੱਛੇ ਨੇ ਡੇਢ ਕੁ ਮਹੀਨਾ ਪਹਿਲੇ, ਉਹ ਤਾਂ ਇਹਦਾ ਹੋ ਗਿਆ ਖਤਮ ਤੇ ਪਿੰਡ ਨੂੰ ਢਾਹ ਲੱਗ ਗਈ ਹੈ। ਇਸੇ ਤਰ੍ਹਾਂ ਉੱਪਰ ਤੇ ਵੀ ਜਿਹੜੀ ਸਾਰੇ ਉਹ ਦੇਖੋ, ਉੱਪਰ ਤੁਸੀਂ ਦਿਖਾ ਦਿਓ ਸਾਹਮਣੇ ਤੇ, ਤੇ ਉਹ ਵੀ ਉੱਥੋਂ ਘੁੰਮ ਰਿਹਾ ਪਾਣੀ ਸਾਰਾ ਹੀ। ਮਤਲਬ ਕੋਈ ਮਹਿਕਮੇ ਦਾ ਬੰਦਾ ਨਹੀਂ ਇੱਥੇ, ਕੋਈ ਸਾਰ ਨਹੀਂ ਕਿਸੇ ਨੇ ਵੀ।
ਪਹਿਲੀ ਵਾਰ ਹੜ੍ਹ ਆਇਆ ਪਿੰਡ 'ਚ?
ਹਾਂ, ਲੱਗਦਾ ਇਹਨਾਂ ਨੂੰ ਸ਼ਾਇਦ ਇਹੀ ਲੱਗਦਾ ਕਿ ਪਹਿਲੀ ਵਾਰੀ ਆਇਆ। ਅਠਾਸੀ ਤੋਂ ਆ ਰਹੇ ਵੈਸੇ ਤਾਂ ਹੜ੍ਹ, ਪਰ ਇਹਨਾਂ ਨੂੰ ਮੈਨੂੰ ਲੱਗਦਾ ਇਹ ਇਹੀ ਲੱਗ ਰਿਹਾ ਕਿ ਪਹਿਲੀ ਵਾਰੀ ਆ ਰਿਹਾ ਹੜ੍ਹ, ਤਾਂ ਹੀ ਨਹੀਂ ਹਜੇ ਤੱਕ ਪੁੱਜੇ ਕੋਈ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ, ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰਾਂ ਨੂੰ ਕਿਆ ਕਹੀਏ, ਸਰਕਾਰਾਂ ਨੂੰ ਇਹ ਤਾਂ ਕਹਿ ਕਹਿ ਕੇ ਥੱਕ ਗਏ, ਸਾਡੀ ਤਾਂ ਕੋਈ ਸਾਰ ਨਹੀਂ ਲੈਂਦਾ ਹੈਗਾ।
ਹੂੰ
ਠੀਕ ਹੈ, ਤੇ ਉਧਰ ਪਰਲੇ ਪਾਸੇ ਦਿਨ ਰਾਤ ਮਸ਼ੀਨਾਂ ਚੱਲ ਰਹੀਆਂ, ਦਿਨ ਰਾਤ ਬੰਨ੍ਹ ਲੱਗ ਰਹੇ, ਇੱਧਰ ਜਿਹੜੇ ਲੱਗੇ ਵੇ ਉਹ ਵੀ ਹੜ੍ਹ ਗਏ।
ਹੂੰ।